ਲਸਣ ਦਾ ਅਚਾਰ ਖਾਣ ਦੇ ਫਾਇਦੇ ਤੇ ਇਹਨੂੰ ਬਣਾਉਣ ਦਾ ਕੀ ਤਰੀਕਾ ਹੈ ਕਿ ਲੰਬੇ ਸਮੇਂ ਤੱਕ ਚੱਲੇ, ਇਹ ਪੂਰੀ ਵੀਡੀਓ 'ਚ ਤੁਸੀਂ ਅੱਗੇ ਜਾ ਕੇ ਵੇਖ ਸਕਦੇ ਹੋ। ਜੇ ਤੁਸੀਂ ਘਰ ਬੈਠੇ ਸਾਡੇ ਕੋਲ ਮੰਗਾਉਣਾ ਚਾਹੁੰਦੇ ਹੋ, ਸਾਨੂੰ ਤੁਸੀਂ ਫੋਨ ਕਰ ਸਕਦੇ ਹੋ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਆਪ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡਸ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਉਹਨਾਂ ਭੈਣਾਂ ਵਾਸਤੇ ਖਾਸ ਹੋਣ ਵਾਲੀ ਹੈ ਕਿ ਜਿਹੜੀਆਂ ਭੈਣਾਂ ਕਹਿੰਦੀਆਂ ਕਿ ਮੈਡਮ ਅਸੀਂ ਘਰੇ ਅਚਾਰ ਤਿਆਰ ਕਰਨਾ ਪਰ ਤਰੀਕੇ ਦਾ ਨਹੀਂ ਸਾਨੂੰ ਪਤਾ। ਅੱਜ ਹੀ ਮੈਨੂੰ ਇੱਕ ਮੈਡਮ ਦਾ ਫੋਨ ਆਇਆ ਸੀ, ਮੈਡਮ ਤੁਸੀਂ ਕਰੇਲਿਆਂ ਦੀ ਅਚਾਰ ਜਿਹੜੀ ਵੀਡੀਓ ਪਾਈ ਆ ਉਹਦੀ ਮੈਨੂੰ ਸਮਝ ਨਹੀਂ ਲੱਗੀ ਵੀ ਕਿੱਦਾਂ ਬਣਾਉਣਾ। ਉਹਨਾਂ ਨੇ ਮੈਨੂੰ ਲੱਗਦਾ ਸ਼ਾਰਟ ਵੇਖੀ ਹੋਊਗੀ। ਕਈ ਭੈਣਾਂ ਜਿਹੜੀਆਂ ਇੰਸਟਾਗ੍ਰਾਮ ਤੇ ਵੀ ਸ਼ਾਰਟ ਵੀਡੀਓ ਵੇਖਦੀਆਂ, ਉਹਨਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਫੁੱਲ ਵੀਡੀਓ ਜੇ ਤੁਸੀਂ ਵੇਖਣੀ ਹੁੰਦੀ ਆ ਵੀ ਅਚਾਰ ਨੂੰ ਕਿੱਦਾਂ ਘਰੇ ਤੁਸੀਂ ਤਿਆਰ ਕਰ ਸਕਦੇ ਹੋ, ਤੇ Rupbloggar ਮੇਰੇ ਚੈਨਲ ਤੇ ਆਪਾਂ ਫੁੱਲ ਵੀਡੀਓ ਜਿਹੜੀ ਉਹ ਪਾਉਂਦੇ ਆ, ਤੇ ਉੱਥੇ ਜਾ ਕੇ ਤੁਸੀਂ ਵੇਖ ਸਕਦੇ ਹੋ ਵੀ ਅਚਾਰ ਬਣਾਉਣ ਦਾ ਤਰੀਕਾ ਕਿਹੜਾ ਵਾ। ਤੇ ਅੱਜ ਵਾਲਾ ਜਿਹੜਾ ਅਚਾਰ ਆ ਉਹ ਸਪੈਸ਼ਲ ਹੋਣ ਵਾਲਾ ਵਾ, ਖਾਸ ਕਰਕੇ ਮੇਰੀਆਂ ਮਾਤਾਵਾਂ ਬਜ਼ੁਰਗਾਂ ਵਾਸਤੇ। ਵੈਸੇ ਜੇ ਯੰਗ ਵੀ ਖਾਣ ਤੇ ਉਹਨਾਂ ਨੂੰ ਵੀ ਕਦੇ ਵੀ ਕੋਈ ਦਿਲ ਦੀ ਪ੍ਰੋਬਲਮ, ਕੋਈ ਹਾਰਟ ਦੀ, ਜਿਵੇਂ ਕੁਝ ਵੀ ਨਹੀਂ ਹੋ ਸਕਦਾ, ਗੋਡੇ ਗਿੱਟੇ ਕਦੇ ਵੀ ਨਹੀਂ ਉਹਨਾਂ ਦੇ ਦੁਖ ਸਕਦੇ। ਬਾਕੀ ਖਾਣਾ ਕਿਹੜੇ ਟਾਈਮ ਆ, ਕਦੋਂ ਖਾਣਾ, ਉਹ ਵੀ ਆਪਾਂ ਸਾਰਾ ਵਿੱਚ ਦੱਸਾਂਗੇ, ਬਣਾਉਣ ਦਾ ਤਰੀਕਾ ਸਾਰਾ ਦੱਸਾਂਗੇ ਵੀ ਕਿਸ ਤਰ੍ਹਾਂ ਬਣਾਉਣਾ। ਤੇ ਜੇ ਤੁਸੀਂ ਘਰ ਬੈਠੇ, ਕਈ ਭੈਣਾਂ ਇਹ ਕਹਿੰਦੀਆਂ ਨੇ ਕਿ ਮੈਡਮ ਸਾਡੇ ਹੱਥ ਦੇ ਵਿੱਚ ਜੱਸ ਨਹੀਂ ਹੈਗਾ, ਵੀ ਇਹ ਵੀ ਗੱਲ ਹੁੰਦੀ ਆ। ਚਲੋ ਆਪਾਂ ਇਸ ਚੀਜ਼ ਦਾ ਮਾਣ ਨਹੀਂ ਕਰਦੇ, ਪਰਮਾਤਮਾ ਦੀ ਮਿਹਰ ਹੈ ਇਸ ਗੱਲ ਤੇ ਵੀ ਆਪਾਂ ਕੋਈ ਅਚਾਰ ਬਣਾਈਏ ਤੇ ਖਰਾਬ ਨਹੀਂ ਹੁੰਦਾ। ਕਈ ਭੈਣਾਂ ਤੋਂ ਜਿਹੜਾ ਅਚਾਰ ਆ ਉਹ ਖਰਾਬ ਹੋ ਜਾਂਦਾ, ਹੱਥ ਹੱਥ ਦੀ ਗੱਲ ਹੁੰਦੀ ਆ। ਸੋ ਜੇ ਤੁਸੀਂ ਘਰ ਬੈਠੇ ਮੰਗਵਾਉਣਾ ਤੇ ਵੀਡੀਓ ਦੇ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਫੋਨ ਕਰਕੇ ਤੇ ਘਰੇ ਬੈਠੇ ਲਸਣ ਦਾ ਅਚਾਰ ਮੰਗਾ ਸਕਦੇ ਹੋ। ਤੇ ਇੱਕ ਕਿੱਲੋ ਅਚਾਰ ਤੁਹਾਨੂੰ ਕਿੰਨੇ ਦਾ ਪਊਗਾ ਉਹ ਵੀ ਆਪਾਂ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਜਿਹੜੀ ਸਾਰੀ ਧਿਆਨ ਨਾਲ ਦੇਖਿਓ, ਸਕਿਪ ਕਰਕੇ ਨਾ ਦੇਖਿਓ, ਕਿਉਂਕਿ ਤੁਹਾਡੀ ਫਿਰ ਜਾਣਕਾਰੀ ਜਿਹੜੀ ਅਧੂਰੀ ਰਹਿ ਜਾਂਦੀ ਹੈ, ਫਿਰ ਤੁਸੀਂ ਉਹੀ ਸਵਾਲ ਸਾਨੂੰ ਕਰਦੇ ਹੋ। ਇਹ ਲਸਣ ਜਿਹੜਾ ਸਾਰਾ ਆਪਾਂ ਤਿੰਨ ਚਾਰ ਕਿੱਲੋ ਇਹਨੂੰ ਚੰਗੀ ਤਰ੍ਹਾਂ ਛਿੱਲ ਲਿਆ, ਸਾਫ਼ ਕਰ ਲਿਆ, ਸੁਕਾ ਲਿਆ। ਮੇਨ ਚੀਜ਼ ਕੋਈ ਵੀ ਅਚਾਰ ਜੇ ਤੁਸੀਂ ਬਣਾਉਂਦੇ ਹੋ ਤੇ ਉਹਨੂੰ ਪਹਿਲਾਂ ਚੰਗੀ ਤਰ੍ਹਾਂ ਤੁਹਾਡਾ ਜਿਹੜਾ ਕੋਈ ਵੀ ਕਰੇਲਾ ਵਾ ਜਾਂ ਲਸਣ ਆ, ਅਦਰਕ, ਉਹ ਸੁੱਕਾ ਹੋਣਾ ਚਾਹੀਦਾ ਤੇ ਬਿਲਕੁਲ ਸੁੱਕਾ ਵਾ, ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਗਾਜਰ ਗੋਭੀ ਦਾ ਵੀ ਘਰੇ ਤਿਆਰ ਕਰਨਾ ਤੇ ਉਹਨੂੰ ਵੀ ਚੰਗੀ ਤਰ੍ਹਾਂ ਤੁਸੀਂ ਸੁਕਾ ਕੇ ਘਰੇ ਤਿਆਰ ਕਰ ਸਕਦੇ ਹੋ। ਤੇ ਲਸਣ ਤੁਸੀਂ ਵੇਖ ਸਕਦੇ ਹੋ ਮੇਰੇ ਕੋਲ ਪੁਰਾਣਾ ਲਸਣ ਆ, ਕਿਉਂਕਿ ਜਿਹੜਾ ਅਚਾਰ ਆ ਉਹ ਪੁਰਾਣੇ ਲਸਣ ਦਾ ਹੀ ਵਧੀਆ ਬਣਦਾ ਵਾ। ਇਹ ਜਿਹੜਾ ਲਸਣ ਆ ਤੁਸੀਂ ਇਹਦਾ ਅਚਾਰ ਬਣਾ ਕੇ ਕਈ ਸਾਲ ਤੱਕ ਰੱਖ ਸਕਦੇ ਹੋ, ਬਿਲਕੁਲ ਖਰਾਬ ਨਹੀਂ ਹੋਊਗਾ। ਕਈ ਭੈਣਾਂ ਜਿਹੜੀਆਂ ਛਿੱਲਣ ਦੀਆਂ ਮਾਰੀਆਂ ਮੋਟੇ ਲਸਣ ਦੀ ਚਾਹੇ ਫਾਰਮੀ ਲਸਣ ਦਾ ਜਿਹੜਾ ਅਚਾਰ ਬਣਾਉਂਦੀਆਂ, ਉਹਦਾ ਟੇਸਟ ਵੀ ਨਹੀਂ ਉਹਨਾਂ ਤੇ ਉਹਦੇ ਫਾਇਦੇ ਵੀ ਨਹੀਂ ਹੈਗੇ। ਤੇ ਦੂਜੀ ਗੱਲ ਆ, ਇਹ ਲਸਣ ਜੇ ਤੁਸੀਂ ਖਾਓਗੇ ਨਾ ਤੇ ਤੁਹਾਡਾ ਖੂਨ ਜਿਹੜਾ ਪਤਲਾ ਰਹਿੰਦਾ। ਕਈ ਜਿਵੇਂ ਕਹਿੰਦੇ ਨਾ ਕੱਚੀਆਂ ਗੰਢੀਆਂ ਖਾਂਦੇ ਤਾਂ ਮੂੰਹ 'ਚੋਂ ਮੁੜ ਕੇ ਸਮੈਲ ਆਉਂਦੀ ਆ, ਪਰ ਉਹ ਲਸਣ ਖਾਣਾ ਚਾਹੁੰਦੇ ਤੁਸੀਂ ਲਸਣ ਨੂੰ ਅਚਾਰ ਦੇ ਰੂਪ ਦੇ ਵਿੱਚ ਖਾ ਸਕਦੇ ਹੋ। ਉਹਦੇ ਨਾਲ ਤੁਹਾਨੂੰ ਕੋਈ ਕਦੀ ਵੀ ਮੂੰਹ ਦੇ ਵਿੱਚ ਜਿਵੇਂ ਬੈਡ ਸਮੈਲ ਨਹੀਂ, ਕੋਈ ਪ੍ਰੋਬਲਮ ਇਹੋ ਜਿਹੀ ਨਹੀਂ ਆਊਗੀ। ਸਰੀਰ ਜਿਹੜਾ ਤੰਦਰੁਸਤ ਵਧੀਆ ਰਹੂਗਾ, ਹੱਡੀਆਂ ਨੂੰ ਮਜ਼ਬੂਤੀ ਮਿਲੂਗੀ, ਖੂਨ ਪਤਲਾ ਰਹੂਗਾ, ਹਾਰਟ ਦੀਆਂ ਪ੍ਰੋਬਲਮ ਤੋਂ ਤੁਸੀਂ ਬਚੇ ਰਹੋਗੇ। ਤੇ ਲਸਣ ਆਪਾਂ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਇਹਦੇ ਵਿੱਚ ਆਪਾਂ ਕਿਹੜੇ-ਕਿਹੜੇ ਮਸਾਲੇ ਪਾਵਾਂਗੇ ਉਹ ਵੀ ਤੁਹਾਨੂੰ ਅੱਗੇ ਵੀਡੀਓ 'ਚ ਦੱਸ। ਤੇ ਇੱਧਰ ਆਪਾਂ ਅੱਗ ਚੁੱਲ੍ਹੇ 'ਚ ਬਾਲ ਲਈ ਹੈ ਜੀ, ਉੱਪਰ ਰੱਖੀ ਆਪਾਂ ਲੋਹੇ ਦੀ ਕੜਾਹੀ। ਕੋਈ ਵੀ ਅਚਾਰ ਆਪਾਂ ਲੋਹੇ ਦੀ ਕੜਾਹੀ ਤੇ ਚੁੱਲ੍ਹੇ ਤੇ ਆਪਾਂ ਖਾਸ ਕਰਕੇ ਤਿਆਰ ਕਰਦੇ ਹਾਂ। ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਸਰੋਂ ਦਾ ਤੇਲ ਇੱਕ ਵੱਡੀ ਕੌਲੀ।
ਤੇ ਆਪਾਂ ਚਾਰ ਕਿੱਲੋ ਜਿਹੜਾ ਲਸਣ ਦਾ ਅਚਾਰ ਬਣਾ ਰਹੇ ਹਾਂ ਤੇ ਉਹਦੇ ਵਿੱਚ ਆਪਾਂ ਇੱਕ ਵੱਡਾ ਬੋਲ ਜਿਹੜਾ ਉਹ ਤੇਲ ਦਾ ਪਾਇਆ। ਤੇ ਇਹਦੇ ਵਿੱਚ ਮਸਾਲੇ ਆਪਾਂ ਕਿਹੜੇ ਕਿਹੜੇ ਪਾ ਰਹੇ ਹਾਂ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਜਿੰਨਾ ਚਿਰ ਆਪਣਾ ਤੇਲ ਗਰਮ ਹੁੰਦਾ। ਸਭ ਤੋਂ ਪਹਿਲਾਂ ਆਪਣੀ ਜਿਹੜੀ ਅਚਾਰਾਂ ਦੀ ਸ਼ਾਨ ਹੈਗੀ ਹੈ ਜੀ ਰਤਨਜੋਤ, ਇਹਦੇ ਨਾਲ ਕਲਰ ਬਹੁਤ ਆਉਂਦਾ ਤੇ ਇਹਦੇ ਫਾਇਦੇ ਵੀ ਬਹੁਤ ਹੁੰਦੇ ਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਰਾਈ, ਤੇ ਫਿਰ ਪਾਵਾਂਗੇ ਇਹਦੇ ਵਿੱਚ ਇੱਕ ਪੀਲੀ ਰਾਈ, ਇਹ ਹੈਗੀ ਜੀ ਕਲੌਂਜੀ, ਇਹ ਹੈਗੀ ਅਜਵੈਨ, ਤੇ ਨਾਲ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਅਚਾਰ ਦਾ ਸਵਾਦ ਵਧਾਉਣ ਵਾਸਤੇ ਇਹ ਹਿੰਗ। ਤੇ ਬਾਕੀ ਹੋਰ ਕਿਹੜੇ ਮਸਾਲੇ ਪੈਣੇ, ਇੱਕ ਸਾਡੇ ਟ੍ਰੇਨ ਬਹੁਤ ਰੌਲਾ ਪਾ ਰਹੀ ਕਿਉਂਕਿ ਇੱਧਰ ਨੂੰ ਹਵਾ ਅੱਜ ਜ਼ਿਆਦਾ ਆਵਾਜ਼ ਆ ਰਹੀ ਹੈ, ਸੋ ਉਹਦੇ ਵਾਸਤੇ ਸੌਰੀ ਜੇ ਤੁਹਾਨੂੰ ਡਿਸਟਰਬਿੰਗ ਹੁੰਦੀ ਹੋਊਗੀ। ਤੇ ਨਾਲ ਅੱਗੇ ਆਪਾਂ ਹੋਰ ਇਹਦੇ ਵਿੱਚ ਕਿਹੜੇ ਕਿਹੜੇ ਮਸਾਲੇ ਪਾਉਣੇ ਆਪਾਂ ਨਾਲ ਨਾਲ ਵੀਡੀਓ 'ਚ ਦੱਸਾਂਗੇ। ਤੇ ਤੇਲ ਆਪਣਾ ਤਕਰੀਬਨ ਗਰਮ ਹੋ ਚੁੱਕਿਆ, ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਉਣੇ ਆਪਾਂ ਰਤਨਜੋਤ, ਤੇ ਆਪਾਂ ਪਾ ਦਿੱਤੀ ਇਹਦੇ ਵਿੱਚ ਰਤਨਜੋਤ। ਇਹ ਵੀ ਤੁਸੀਂ ਘਰੇ ਬੈਠੇ ਸਾਡੇ ਕੋਲ ਮੰਗਾ ਸਕਦੇ ਹੋ। ਕਈ ਭੈਣਾਂ ਜਦੋਂ ਕਹਿ ਦਿੰਦੀਆਂ ਕਿ ਸਾਨੂੰ ਮੈਡਮ ਰਤਨਜੋਤ ਲੱਭਦੀ ਨਹੀਂ ਆ, ਸੋ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਚਮਚ ਹਿੰਗ ਦਾ। ਹੁਣ ਰਤਨਜੋਤ ਨੂੰ ਚੰਗੀ ਤਰ੍ਹਾਂ ਆਪਾਂ ਤੇਲ ਦੇ ਵਿੱਚ ਕੜਨ ਦਿੰਨੇ ਆ ਤਾਂ ਕਿ ਉਹ ਚੰਗੀ ਤਰ੍ਹਾਂ ਆਪਦਾ ਰੰਗ ਛੱਡ ਦੇ। ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ। ਮਸਾਲੇ ਜਿਹੜੀ ਆਪਣੇ ਭਾਰਤ ਦੀ ਇੱਕ ਸ਼ਾਨ ਆ, ਕੋਈ ਵੀ ਚੀਜ਼ ਬਣਾਉਣੀ ਹੋਵੇ ਤਾਂ ਉਹਦੇ ਵਿੱਚ ਮਸਾਲੇ ਬਹੁਤ ਪੈਂਦੇ ਆ। ਤੇ ਅਚਾਰ ਜੇ ਆਪਾਂ ਬਣਾਈਏ, ਅਚਾਰ ਦਾ ਮਤਲਬ ਹੁੰਦਾ ਚੱਟ ਚੱਟ ਕੇ ਖਾਣ ਵਾਲਾ, ਐ ਚਟਪਟਾ ਬਣਨਾ ਚਾਹੀਦਾ, ਸੋ ਉਹਦੇ ਵਿੱਚ ਮਸਾਲੇ ਬਹੁਤ ਪੈਂਦੇ ਨੇ। ਇਹ ਚਾਰ ਮਸਾਲੇ ਜੇ ਮੇਰੇ ਹੱਥ ਦੇ ਵਿੱਚ ਆ, ਬਾਕੀ ਹੋਰ ਕਿਹੜੇ ਕਿਹੜੇ ਪਾਉਣੇ ਆਪਾਂ ਅੱਗੇ ਦੱਸਾਂਗੇ। ਹੁਣ ਰਤਨਜੋਤ ਨੇ ਜਿਹੜਾ ਚੰਗੀ ਤਰ੍ਹਾਂ ਰੰਗ ਛੱਡ ਦਿੱਤਾ ਤੇ ਇਹਦੇ ਵਿੱਚ ਆਪਾਂ ਇਹ ਚਾਰੇ ਮਸਾਲੇ ਵਿੱਚ ਪਾ ਦਾਂਗੇ। ਸਾਰੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਇਹਦੇ ਵਿੱਚ ਕੱਢ ਜਾਣ, ਯਾਨੀ ਕਿ ਜਿਵੇਂ ਐਨ ਤਿੜਕ ਜਾਂਦੀ ਹੈ ਨਾ ਰਾਈ ਇਹਦੇ ਵਿੱਚ ਪਾਈ ਚਾਹੇ ਕਲੌਂਜੀ ਹੈ, ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ। ਤੇ ਮਸਾਲੇ ਇੱਥੇ ਖਾਸ ਧਿਆਨ ਰੱਖਣਾ ਵੀ ਸੜਨੇ ਨਹੀਂ ਚਾਹੀਦੇ, ਸਿਰਫ ਉਹ ਭੁੱਜਣੇ ਹੀ ਚਾਹੀਦੇ ਥੋੜੇ ਥੋੜੇ। ਹੁਣ ਇਹ ਮਸਾਲੇ ਆਪਣੇ ਭੁੱਜ ਚੁੱਕੇ ਤੇ ਇਹਦੇ ਵਿੱਚ ਪਾ ਦਿੰਨੇ ਆਪਾਂ ਇਹ ਸਾਰਾ ਲਸਣ। ਘੱਟ ਲਵਾਉਣਾ ਹੁੰਦਾ ਆਪਾਂ, ਬਸ ਥੋੜਾ ਜਿਹਾ ਇਹਦੇ ਵਿੱਚ ਆਪਾਂ ਤੇਲ ਦੇ ਵਿੱਚ ਇਹਨੂੰ ਫਰਾਈ ਕਰਨਾ ਹੁੰਦਾ ਕਿ ਥੋੜਾ ਜਿਹਾ ਇਹਦਾ ਕੱਚਾਪਨ ਨਿਕਲ ਜੇ, ਵੀ ਮੂੰਹ 'ਚ ਸਮੈਲ ਨਾ ਆਵੇ। ਬਾਕੀ ਹੋਰ ਇਹਨੂੰ ਭੁੰਨਣਾ ਹੁੰਦਾ, ਕਈ ਵੇਲੇ ਭੈਣਾਂ ਜਦੋਂ ਜ਼ਿਆਦਾ ਭੁੰਨ ਲੈਂਦੀਆਂ ਨੇ ਤੇ ਫਿਰ ਸੌਂ ਜਿਹਾ ਜਾਂਦਾ, ਫਿਰ ਉਹਦਾ ਟੇਸਟ ਨਹੀਂ ਵਧੀਆ ਹੁੰਦਾ। ਤੇ ਮਿਰਚ ਮਸਾਲੇ ਤੋਂ ਬਿਨਾਂ ਆਪਣੀ ਜ਼ਿੰਦਗੀ ਅਧੂਰੀ ਹੈ। ਤੇ ਇਹਦੇ ਵਿੱਚ ਪਾ ਰਹੇ ਹਾਂ ਜੀ ਬਾਕੀ ਦੇ ਆਪਾਂ ਸਾਰੇ ਮਸਾਲੇ। ਨਮਕ ਇੱਕ ਕੌਲੀ ਆ, ਤੇ ਇਹ ਹੈਗੇ ਜੀ ਦੋ ਚਮਚ ਹਲਦੀ ਦੇ, ਤੇ ਦੋ ਵੱਡੇ ਚਮਚ ਆਪਣੇ ਹੈਗੇ ਆ ਦੇਗੀ ਲਾਲ ਮਿਰਚ ਦੇ। ਤੇ ਇਹ ਆ ਜੀ ਉਹ ਮਸਾਲਾ ਜਿਹਨੇ ਅਚਾਰ ਨੂੰ ਚਾਰ ਚੰਦ ਲਾ ਦੇਣੇ ਨੇ। ਇਹਦੇ ਵਿੱਚ ਬਹੁਤ ਸਾਰੇ ਮਸਾਲੇ ਆਪਾਂ ਜਿਹੜਾ ਮਿਕਸ ਕੀਤੇ ਆ, ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਕੇ ਤੇ ਫਿਰ ਆਪਾਂ ਗ੍ਰਾਈਂਡ ਕਰ ਲਏ, ਕਿਉਂਕਿ ਆਪਾਂ ਜਿਹੜਾ ਅਚਾਰ ਉਹ ਹੁਣ ਬਣਾਉਂਦੇ ਰਹੀਦਾ, ਸੋ ਇਸ ਕਰਕੇ ਇਹ ਜਿਹੜਾ ਮਸਾਲਾ ਵਾ ਮੇਨ ਹੁੰਦਾ ਹਰ ਇੱਕ ਅਚਾਰ ਦੇ ਵਿੱਚ, ਸੋ ਉਹਨੂੰ ਆਪਾਂ ਇਕੱਠਾ ਹੀ ਤਿਆਰ ਕਰ ਲਿਆ। ਇਹਦੇ ਵਿੱਚ ਮਸਾਲੇ ਪਏ ਜੀ, ਇੱਕ ਆਪਾਂ ਪਾਇਆ ਇਹਦੇ ਵਿੱਚ ਸੁੱਕਾ ਧਨੀਆ, ਜੀਰਾ, ਸੌਂਫ, ਮੇਥੇ, ਫਿਰ ਕਾਲੀ ਮਿਰਚ, ਦਾਲਚੀਨੀ, ਵੱਡੀ ਇਲਾਚੀ। ਇਹ ਸਾਰਾ ਆਪਾਂ ਚੰਗੀ ਤਰ੍ਹਾਂ ਪਹਿਲਾਂ ਭੁੰਨ ਕੇ ਤੇ ਫਿਰ ਇਹਨਾਂ ਨੂੰ ਪੀਸਿਆ ਹੋਇਆ। ਤੇ ਹੁਣ ਇਹ ਜਿਹੜਾ ਆਪਣਾ ਲਸਣ ਆ ਉਹ ਥੋੜਾ ਜਿਹਾ ਫਰਾਈ ਹੋ ਚੁੱਕਾ, ਜਿਵੇਂ ਆਪਾਂ ਤੁਹਾਨੂੰ ਦੱਸਿਆ ਜ਼ਿਆਦਾ ਨਹੀਂ ਫਰਾਈ ਕਰਨਾ। ਤੇ ਇਹ ਜਿਹੜੇ ਸਾਰੇ ਮਸਾਲੇ ਆਪਾਂ ਲਏ ਆ ਇਹ ਇਹਦੇ ਵਿੱਚ ਪਾ ਦਾਂਗੇ।
ਇਹ ਸਾਰੇ ਮਸਾਲੇ ਜਿਹੜੇ ਮਿਕਸ ਕਰ ਦਿੰਨੇ ਆ ਇਹਦੇ ਵਿੱਚ। ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਾਂ ਘਰੇ ਅਚਾਰ ਤਿਆਰ ਕੀਤਾ ਵਾ, ਇਹਦੇ ਵਿੱਚ ਲਸਣ ਵੀ ਤੁਹਾਨੂੰ ਦਿਖਾਈ ਦਊਗਾ ਤੇ ਮਸਾਲੇ ਵੀ। ਜਿਹੜਾ ਤੁਸੀਂ ਮਾਰਕੀਟ ਤੋਂ ਅਚਾਰ ਲੈ ਕੇ ਆਉਂਦੇ ਹੋ, ਉਹਦੇ ਵਿੱਚ ਕੱਲਾ ਪਾਣੀ ਜਿਹਾ ਤੇ ਜਿਵੇਂ ਰਸਾ ਜਿਹਾ ਜ਼ਿਆਦਾ ਹੁੰਦਾ ਵਾ, ਲਸਣ ਜਿਹੜਾ ਘੱਟ ਹੁੰਦਾ। ਇਹ ਬਿਲਕੁਲ ਘਰੇ ਸਾਫ਼ ਸੁਥਰੇ ਤੇ ਸ਼ੁੱਧ ਤਰੀਕੇ ਨਾਲ, ਦੇਸੀ ਤਰੀਕੇ ਨਾਲ ਜਿਹਨੂੰ ਆਪਾਂ ਕਹਿ ਸਕਦੇ ਆ, ਆਪਾਂ ਲਸਣ ਦਾ ਅਚਾਰ ਤਿਆਰ ਕਰਦੇ ਆ। ਤੇ ਲਓ ਜੀ, ਆਪਣਾ ਲਸਣ ਦਾ ਅਚਾਰ ਜਿਹੜਾ ਤਿਆਰ ਹੋ ਚੁੱਕਿਆ। ਦੇਖੋ ਤੁਸੀਂ ਕਿੰਨੀ ਸੋਹਣੀ ਰੰਗਤ ਆਈ ਹੈ। ਤੇ ਇਹਨੂੰ ਹੁਣ ਆਪਾਂ ਚੁੱਲ੍ਹੇ ਤੋਂ ਲਾਹ ਦਿੰਨੇ ਆ, ਕਿਉਂਕਿ ਸੇਕ ਇੱਥੇ ਆਪਾਂ ਬਿਲਕੁਲ ਘੱਟ ਤੇ ਲਾਉਣਾ। ਹੁਣ ਜਿਹੜੀ ਅੱਗ ਆ ਤੁਹਾਨੂੰ ਪਤਾ ਉਹ ਬੰਦ ਨਹੀਂ ਹੋ ਸਕਦੀ ਇੱਕਦਮ। ਤੇ ਇਹਨੂੰ ਆਪਾਂ ਇੱਥੇ ਲਾ ਦਿੰਨੇ ਕੜਾਈ। ਹੁਣ ਇਹਨੂੰ ਆਪਾਂ ਲਗਾਤਾਰ ਥੋੜਾ ਹਿਲਾਉਣਾ, ਕਿਉਂਕਿ ਅਸੀਂ ਜਿਹੜਾ ਅਚਾਰ ਆ ਉਹ ਲੋਹੇ ਦੀ ਕੜਾਈ 'ਚ ਪਾਉਂਦੇ ਆ ਤੇ ਇਹ ਕਾਫੀ ਦੇਰ ਤੱਕ ਗਰਮ ਰਹਿੰਦੀ ਹੈ। ਸੋ ਇਸ ਕਰਕੇ ਜਿਹੜਾ ਇਹਦਾ ਪੱਕਣ ਦਾ ਪ੍ਰੋਸੈਸ ਆ ਉਹ ਘਟ ਜੂਗਾ ਇਹਨੂੰ ਜਦੋਂ ਆਪਾਂ ਲਗਾਤਾਰ ਹਿਲਾਈ ਜਾਵਾਂਗੇ। ਕੋਈ ਇਹਦੇ ਵਿੱਚ ਆਪਾਂ ਤੇਲ ਜ਼ਿਆਦਾ ਨਹੀਂ ਪਾਉਂਦੇ, ਕੋਈ ਆਪਾਂ ਇਹਦੇ ਵਿੱਚ ਜਿਵੇਂ ਪਾਣੀ ਦੇ ਅਚਾਰ ਉਹਨਾਂ ਦਾ ਛੱਡ ਜਾਂਦਾ ਉਦਾਂ ਦਾ ਕੋਈ ਵੀ ਇਹੋ ਜਿਹੀ ਚੀਜ਼ ਨਹੀਂ। ਤੁਹਾਨੂੰ ਸਿਰਫ ਇਹ ਦੇਖੋ ਦਿਖਦਾ ਹੋਊਗਾ ਲਸਣ ਤੇ ਮਸਾਲੇ ਸਿਰਫ। ਇਹ ਇੰਨਾ ਵਧੀਆ ਤੇ ਟੇਸਟੀ ਬਣਦਾ ਅਚਾਰ ਘਰੇ ਤਿਆਰ ਕੀਤਾ ਕਿ ਹੁਣ ਜ਼ਿਆਦਾਤਰ ਜਿਹੜੀ ਆਪਾਂ ਜਿਵੇਂ ਆਪਣੇ ਤੇ ਸਰਦੀਆਂ ਖਤਮ ਹੁੰਦੀਆਂ ਜਾਂਦੀਆਂ, ਪਰ ਜ਼ਿਆਦਾਤਰ ਜਿਹੜੀ ਡਿਮਾਂਡ ਆ ਉਹ ਬਾਹਰਲੇ ਦੇਸ਼ਾਂ ਦੀ ਆ ਰਹੀ ਆ। ਕੈਨੇਡਾ 'ਚ ਵੀ ਜਿਵੇਂ ਤੁਹਾਨੂੰ ਪਤਾ ਜੇ ਠੰਡ ਪੈਂਦੀ ਆ, ਅਮਰੀਕਾ 'ਚ ਵੀ। ਸੋ ਇਹ ਸਾਰਾ ਜਿਹੜਾ ਅਚਾਰ ਆ ਇਹ ਬਾਹਰ ਹੀ ਜਾਣਾ। ਸੋ ਇੱਕ ਮੈਨੂੰ ਛਿੱਲਣ ਤੇ ਥੋੜਾ ਟਾਈਮ ਲੱਗਦਾ, ਬਾਕੀ ਅਚਾਰ ਕਦੀ ਵੀ ਮੇਰੇ ਡੱਬੇ ਦੇ ਵਿੱਚ ਪਿਆ ਨਹੀਂ ਰਿਹਾ, ਖਾਸ ਕਰਕੇ ਲਸਣ ਦਾ ਵੀ ਭੈਣ ਭਰਾ ਬਹੁਤ ਘਰ ਬੈਠੇ ਮੰਗਾਉਂਦੇ ਨੇ। ਖਾਸ ਪਤਾ ਕੀ ਇਹਦੀ ਥੋੜੀ ਖੇਚਲ ਹੁੰਦੀ ਆ ਵੀ ਛਿੱਲ ਕੌਣ ਛਿੱਲੇ ਕੌਣ ਬਣਾਵੇ, ਬਣਾਉਣ ਦਾ ਅਚਾਰ ਦਾ ਟਾਈਮ ਨਹੀਂ ਲੱਗਦਾ, ਬਸ ਲਸਣ ਛਿੱਲਣ ਦਾ ਟਾਈਮ ਲੱਗਦਾ। ਹੁਣ ਕਈ ਭੈਣ ਭਰਾ ਕਹਿਣਗੇ ਕਿ ਮੈਡਮ ਤੁਸੀਂ ਮਹਿੰਗਾ ਲਸਣ ਦਿੰਦੇ ਹੋ, ਲਸਣ ਦਾ ਰੇਟ ਵੇਖੋ। ਇੱਕ ਤਾਂ ਅਸੀਂ ਤਾਜ਼ਾ ਹੀ ਇਹਨੂੰ ਤਿਆਰ ਕਰਦੇ ਹਾਂ, ਇਹ ਨਹੀਂ ਸਾਡਾ ਹੈਗਾ ਵੀ ਜਦੋਂ ਸੌ ਅੱਸੀ ਦੋ ਸੌ ਰੁਪਏ ਕਿੱਲੋ ਹੋਵੇ ਅਸੀਂ ਉਦੋਂ ਦਾ ਅਚਾਰ ਤਿਆਰ ਕੀਤਾ ਹੋਵੇ। ਇਹ ਤਾਜ਼ਾ ਹੀ ਤਿਆਰ ਕਰੀਦਾ ਜਦੋਂ ਕਿਸੇ ਦੀ ਡਿਮਾਂਡ ਆਉਂਦੀ ਆ। ਜਦੋਂ ਆਪਾਂ ਕਿੱਲੋ ਲੈ ਕੇ ਆਉਂਦੇ ਹਾਂ ਉਹਦੇ ਵਿੱਚੋਂ ਕਿੱਲੋ ਤੇ ਨਿਕਲਦਾ ਨਹੀਂ, ਸੱਤ ਸੌ ਗ੍ਰਾਮ ਨਿਕਲਦਾ। ਸੋ ਇਸ ਕਰਕੇ ਸਾਡਾ ਇਹਦੇ ਵਿੱਚ ਤਾਂ ਛੇ ਸੌ ਦਾ ਲਸਣ ਹੀ ਲੱਗਾ ਹੁੰਦਾ ਤੇ ਨਾਲ ਇਹਦੇ ਵਿੱਚ ਮਸਾਲੇ, ਫਿਰ ਛਿੱਲਣ ਦੀ ਮਿਹਨਤ, ਫਿਰ ਬਣਾਉਣ ਦਾ, ਫਿਰ ਤੁਹਾਨੂੰ ਆਪਾਂ ਭੇਜਣਾ ਵਾ। ਜਿਨ੍ਹਾਂ ਜਿਨ੍ਹਾਂ ਨੇ ਆਪਣੇ ਕੋਲ ਪੈਕਿੰਗ ਮੰਗਾਏ ਸਾਰੇ ਤੁਹਾਨੂੰ ਪਤਾ ਵਾ ਵੀ ਆਪਾਂ ਉਹਨੂੰ ਚੰਗੀ ਤਰ੍ਹਾਂ ਡੱਬੇ ਦੇ ਵਿੱਚ ਰੈਪ ਕਰਕੇ ਭੇਜਦੇ ਆ। ਸੋ ਇਹਦੇ ਵਿੱਚ ਖਰਚਾ ਮੈਨੂੰ ਨਹੀਂ ਲੱਗਦਾ ਕਿ ਮੇਰਾ ਪੱਲਾ ਵੀ ਪੂਰ ਹੁੰਦਾ ਹੋਊਗਾ, ਜਿਹੜੀ ਆਪਾਂ ਸਿੱਧੀ ਗੱਲ ਦੱਸਦੇ ਆ। ਪਰ ਫਿਰ ਵੀ ਆਪਾਂ ਇੱਕ ਭੈਣ ਭਰਾਵਾਂ ਦੇ ਪਿਆਰ ਸਦਕੇ ਵੀ ਜਿਹੜੀ ਹਰ ਇੱਕ ਜੇ ਪਹੁੰਚ ਵਾਲੀ ਰੇਟ ਰੱਖੀਦਾ ਵੀ ਹਰ ਇੱਕ ਦਾ ਜਿਹੜੀ ਪਹੁੰਚ ਹੋਵੇ ਤੇ ਆਪਣੇ ਕੋਲ ਅਚਾਰ ਮੰਗਾ ਸਕੇ। ਸੋ ਇਹ ਆਪਾਂ ਅਚਾਰ ਜਿਹੜਾ ਤਿਆਰ ਕੀਤਾ, ਇਹਨੂੰ ਜੇ ਤੁਸੀਂ ਘਰੇ ਬੈਠੇ ਮੰਗਾ ਸਕਦੇ ਹੋ। ਡਿਲੀਵਰੀ ਚਾਰਜ ਜਿਹੜੇ ਸਾਡੇ ਹੋਣਗੇ ਤੇ ਅਚਾਰ ਤੁਹਾਨੂੰ ਲਸਣ ਦਾ ਪਊਗਾ ਜੀ ਛੇ ਸੌ ਰੁਪਏ ਕਿੱਲੋ, ਕਿਉਂਕਿ ਕਈ ਭੈਣਾਂ ਕਹਿੰਦੀਆਂ ਕਿ ਮੈਡਮ ਤੁਸੀਂ ਰੇਟ ਨਹੀਂ ਦੱਸਦੇ ਵੀਡੀਓ ਦੇ ਵਿੱਚ ਤੇ ਸਾਨੂੰ ਬਾਅਦ ਚ ਫੇਰ ਪੁੱਛਣਾ ਪੈਂਦਾ। ਤੇ ਹੁਣ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਇਹ ਲਸਣ ਦਾ ਅਚਾਰ ਤੁਹਾਨੂੰ ਛੇ ਸੌ ਰੁਪਏ ਘਰ ਬੈਠਿਆਂ ਪੈ ਸਕਦਾ। ਡਿਲੀਵਰੀ ਚਾਰਜ ਜਿਹੜੇ ਉਹ ਸਾਡੇ ਸਾਰੇ, ਉਹਦਾ ਤੁਹਾਡਾ ਕੋਈ ਖਰਚਾ ਨਹੀਂ ਹੈ, ਸਿਰਫ ਤੁਸੀਂ ਅਚਾਰ ਦੀ ਜਿਹੜੀ ਆ ਉਹ ਪੇਮੈਂਟ ਸਾਨੂੰ ਕਰਨੀ ਆ। ਬਾਕੀ ਕੱਲਾ ਆਪਾਂ ਲਸਣ ਦਾ ਅਚਾਰ ਨਹੀਂ ਪਾਉਂਦੇ, ਇਸ ਤੋਂ ਇਲਾਵਾ ਆਪਣੇ ਕੋਲ ਹੋਰ ਕਈ ਪ੍ਰਕਾਰ ਦੇ ਅਚਾਰ ਹੈਗੇ, ਜਿਵੇਂ ਗਾਜਰ ਗੋਭੀ ਦਾ ਖੱਟਾ ਮੀਠਾ ਅਚਾਰ, ਕਰੇਲੇ ਦਾ ਅਚਾਰ, ਭਰਵਾਂ ਮਿਰਚ ਦਾ ਅਚਾਰ, ਭਰਵਾਂ ਨਿੰਬੂ ਦਾ ਅਚਾਰ, ਅਦਰਕ ਲਸਣ ਦਾ ਅਚਾਰ, ਕੱਲੇ ਅਦਰਕ ਦਾ ਅਚਾਰ, ਯਾਨੀ ਕਿ ਹਰ ਪ੍ਰਕਾਰ ਦੇ ਆਪਣੇ ਕੋਲ ਅਚਾਰ ਮਿਲਦੇ ਨੇ। ਕਈ ਕਈ ਤੇ ਜਿਹੜੀਆਂ ਭੈਣਾਂ ਆਪਣੇ ਡਿਮਾਂਡ ਤੇ ਤਿਆਰ ਕਰਾਉਂਦੀਆਂ ਕਿ ਮੈਡਮ ਸਾਨੂੰ ਆਹ ਜਿਹੜੀ ਚੀਜ਼ ਮਿਕਸ ਚਾਹੀਦੀ ਹੈ ਤੇ ਇਦਾਂ ਦਾ ਅਚਾਰ ਆਪਾਂ ਉਦਾਂ ਵੀ ਡਿਮਾਂਡ ਤੇ ਵੀ ਪੂਰਾ ਕਰ ਦਈਦਾ।
ਕਈ ਭੈਣਾਂ ਬਿਨਾਂ ਲਸਣ ਤੋਂ ਅਚਾਰ ਮੰਗਾਉਂਦੀਆਂ ਨੇ ਗਾਜਰ ਗੋਭੀ ਦਾ, ਕਈ ਲਸਣ ਦੇ ਤੜਕੇ ਵਾਲਾ ਮੰਗਾਉਂਦੀਆਂ। ਜਿੱਦਾਂ ਦਾ ਵੀ ਤੁਹਾਨੂੰ ਚਾਹੀਦਾ ਆਪਾਂ ਉਹ ਅਚਾਰ ਤਿਆਰ ਕਰਕੇ ਦਵਾਂਗੇ। ਤੇ ਇਹ ਆਪਣੀ ਛੋਟੀ ਜਿਹੀ ਜਿਹੜੀ ਵੀਡੀਓ ਸੀ ਕਿ ਲਸਣ ਦਾ ਅਚਾਰ, ਬਹੁਤ ਭੈਣਾਂ ਕਹਿ ਰਹੀਆਂ ਸੀ ਕਿ ਮੈਡਮ ਅਸੀਂ ਘਰੇ ਤਿਆਰ ਕਰਾਂਗੇ, ਸਾਨੂੰ ਪਤਾ ਨਹੀਂ ਵੀ ਕਿਹੜੇ ਕਿਹੜੇ ਮਸਾਲੇ ਪੈਣੇ, ਜਿਹਦੇ ਕਰਕੇ ਆਪਾਂ ਵੀਡੀਓ ਤਿਆਰ ਕੀਤੀ ਆ। ਸੋ ਆਪਾਂ ਇਹ ਜਿਹੜੀ ਵੀਡੀਓ ਸਾਰੀ ਤੁਹਾਨੂੰ ਦੱਸ ਦਿੱਤੀ ਆ ਵੀ ਇਹਦੇ ਵਿੱਚ ਕਿਹੜੇ ਮਸਾਲੇ ਪੈਣੇ ਆ, ਅਚਾਰ ਜਿਹੜਾ ਝਟਪਟ ਤਿਆਰ ਹੋ ਜਾਂਦਾ। ਹਾਂ, ਖਾਸ ਗੱਲ ਆ ਕਿ ਹਰ ਇੱਕ ਅਚਾਰ ਨੂੰ ਧੁੱਪ ਲਵਾਉਣੀ ਬਹੁਤ ਜ਼ਰੂਰੀ ਹੁੰਦੀ ਆ। ਜਿਵੇਂ ਪਿੱਛੇ ਧੁੱਪਾਂ ਨਹੀਂ ਲੱਗੀਆਂ ਸੀਗੀਆਂ, ਉਦੋਂ ਮੇਰਾ ਅਚਾਰ ਬਹੁਤ ਆਪਾਂ ਘੱਟ ਤਿਆਰ ਕਰਦੇ ਸੀਗੇ। ਤੇ ਨਾਲੇ ਜਿਹਨੂੰ ਵੀ ਆਪਾਂ ਅਚਾਰ ਭੇਜਿਆ ਸਪੈਸ਼ਲ ਉਹਨੂੰ ਦੱਸੀਦਾ ਕਿ ਮੈਡਮ ਪਲੀਜ਼ ਇਹਨੂੰ ਧੁੱਪਾਂ ਜ਼ਰੂਰ ਲਵਾ ਲਿਓ ਜੇ ਇੱਕ ਦੋ, ਜਦੋਂ ਇੱਕ ਦੋ ਧੁੱਪ ਲੱਗ ਜਾਂਦੀ ਹੈ ਤੇ ਜਿਹੜੇ ਮਸਾਲੇ ਆ ਉਹ ਸਾਰੇ ਉਸ ਚੀਜ਼ ਦੇ ਵਿੱਚ ਰਚ ਜਾਂਦੇ ਆ ਤੇ ਯਾਨੀ ਕਿ ਪੂਰਾ ਮਸਾਲਿਆਂ ਦਾ ਟੇਸਟ ਫਿਰ ਵਿੱਚੋਂ ਆਉਂਦਾ। ਬਾਕੀ ਹੁਣ ਪੰਜੀਰੀ ਦਾ ਜਿਹੜਾ ਥੋੜਾ ਜਿਹਾ ਸੀਜ਼ਨ ਆਪਣੇ ਘਟਿਆ ਕਿਉਂਕਿ ਆਪਣੇ ਸਰਦੀਆਂ ਖਤਮ ਹੋ ਰਹੀਆਂ ਨੇ, ਪਰ ਬਾਹਰਲੇ ਭੈਣ ਭਰਾ ਜੇ ਵੀ ਜਿਹੜੇ ਪੰਜੀਰੀ ਦੀ ਡਿਮਾਂਡ ਕਰਦੇ ਨੇ। ਬਾਕੀ ਜੇ ਕਿਸੇ ਨੇ ਪੰਜੀਰੀ ਆਪਣੇ ਕੋਲ ਇੱਧਰ ਵੀ ਬਣਾਉਣੀ ਹੋਵੇ ਗਰਮੀਆਂ ਵਾਲੀ, ਉਹ ਵੀ ਸਾਨੂੰ ਤੁਸੀਂ ਫੋਨ ਕਰ ਸਕਦੇ ਹੋ। ਜੇ ਤੁਸੀਂ ਬਿਸਕੁਟ ਵਗੈਰਾ ਬਣਵਾਉਣੇ ਆ, ਉਹ ਵੀ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਜਿਹੜੇ ਮਿਕਸ ਆਟੇ ਦੇ ਆਪਾਂ ਬਿਸਕੁਟ ਤਿਆਰ ਕਰਕੇ ਦਵਾਂਗੇ ਤੁਹਾਨੂੰ। ਬਾਕੀ ਜਿਹੜੇ ਭੈਣ ਭਰਾ ਕਣਕ ਤੋਂ ਥੋੜਾ ਪਰਹੇਜ਼ ਕਰਦੇ ਆ ਵੀ ਅਸੀਂ ਬਿਸਕੁਟ ਨਹੀਂ ਖਾ ਸਕਦੇ, ਕਈਆਂ ਨੂੰ ਪਚਦੀ ਨਹੀਂ ਕਣਕ, ਕਈਆਂ ਨੂੰ ਸ਼ੂਟ ਨਹੀਂ ਕਰਦੀ, ਐਲਰਜੀ ਹੁੰਦੀ ਹੈ, ਤਾਂ ਆਪਾਂ ਮਿਕਸ ਜਿਹੜਾ ਅਨਾਜ ਆ ਉਹਦੇ ਵੀ ਬਿਸਕੁਟ ਤਿਆਰ ਕਰਨੇ ਨੇ। ਜੇ ਤੁਸੀਂ ਘਰ ਬੈਠੇ ਹੋ ਮੰਗਾਉਣਾ ਚਾਹੁੰਦੇ ਹੋ ਤੇ ਸਾਨੂੰ ਫੋਨ ਜ਼ਰੂਰ ਕਰਿਓ ਜੇ। ਤੇ ਇਹ ਲਸਣ ਦਾ ਅਚਾਰ ਬਣਾਉਣ ਵਾਲੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਹੈ ਜੀ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਬਾਕੀ ਜਿਹੜੇ ਭੈਣ ਭਰਾ ਮੇਰੇ ਵੀਡੀਓ ਵੇਖਦੇ ਆ ਉਹਨਾਂ ਨੂੰ ਆਪਾਂ ਇੱਕ ਜਾਣਕਾਰੀ ਦੇਣਾ ਚਾਹੁੰਦੇ ਆ ਕਿ ਆਪਾਂ ਜਿਵੇਂ ਪਹਿਲਾਂ ਲਾਈਵ ਹੁੰਦੇ ਸੀਗੇ ਵਿੱਚੋਂ ਜੇ ਫਿਰ ਆਪਾਂ ਥੋੜਾ ਜਿਹਾ ਕਾਰੋਬਾਰ ਇਦਾਂ ਦਾ ਹੋ ਗਿਆ, ਇੱਕ ਦਿਨ ਛੋਟੇ ਹੋ ਗਏ ਤੇ ਤਾਂ ਆਪਾਂ ਲਾਈਵ ਜਿਹੜਾ ਬੰਦ ਕਰ ਦਿੱਤਾ। ਬਹੁਤ ਭੈਣਾਂ ਦੀ ਰਿਕੁਐਸਟ ਆ ਰਹੀ ਹੈ ਕਿ ਮੈਡਮ ਲਾਈਵ ਆਇਆ ਕਰੋ, ਅਸੀਂ ਸਵਾਲ ਜਵਾਬ ਤੁਹਾਨੂੰ ਕਰਨੇ ਹੁੰਦੇ ਆ, ਵਧੀਆ ਲੱਗਦਾ ਤੁਹਾਨੂੰ ਅਸੀਂ ਗੱਲਬਾਤ ਕਰਦੇ ਆ। ਸੋ ਆਪਾਂ ਉਹ ਫੇਰ ਸ਼ੁਰੂ ਕਰਾਂਗੇ ਲਾਈਵ ਹੋਣਾ ਤੇ ਐਰਕੀ ਸੰਡੇ ਆਪਾਂ ਸ਼ਾਮ ਨੂੰ ਚਾਰ ਵਜੇ ਲਾਈਵ ਜ਼ਰੂਰ ਹੋਵਾਂਗੇ। ਤੇ ਬਾਕੀ ਜਿਹੜੀਆਂ ਭੈਣਾਂ ਰਿਕੁਐਸਟ ਕਰਦੀਆਂ ਸੀ ਪਲੀਜ਼ ਉਹਨਾਂ ਨੂੰ ਮੇਰੀ ਰਿਕੁਐਸਟ ਹੈ ਕਿ ਹੁਣ ਲਾਈਵ ਦੇ ਵਿੱਚ ਜ਼ਰੂਰ ਹਾਜ਼ਰ ਹੋਇਓ, ਜੋ ਤੁਸੀਂ ਸਵਾਲ ਕਰਨੇ ਉਹਨਾਂ ਦੇ ਆਪਾਂ ਜਵਾਬ ਜ਼ਰੂਰ ਦਵਾਂਗੇ। ਬਾਕੀ ਜੇ ਕਿਸੇ ਨੇ ਫੋਨ ਤੇ ਲਾਈਵ ਆਪਣੇ ਨਾਲ ਗੱਲ ਕਰਨੀ ਤਾਂ ਤੁਸੀਂ ਫੋਨ ਵੀ ਸਾਡੇ ਨਾਲ ਕਰ ਸਕਦੇ ਹੋ ਤੇ ਆਪਾਂ ਹਰ ਗੱਲਬਾਤ ਦਾ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਸੋ ਐਰਕੀ ਚਾਰ ਵਜੇ ਯਾਦ ਰੱਖਿਓ ਜੀ, ਐਤਵਾਰ ਆਪਾਂ ਲਾਈਵ ਹੋਵਾਂਗੇ। ਇਹ ਅਚਾਰ ਜਿਹੜਾ ਜੀ ਆਪਣਾ ਬਿਲਕੁਲ ਠੰਡਾ ਹੁੰਦਾ ਜਾ ਰਿਹਾ, ਇਹਨੂੰ ਆਪਾਂ ਭਾਂਡੇ ਦੇ ਵਿੱਚ ਕੱਢ ਕੇ ਤੇ ਫਿਰ ਆਪਾਂ ਇਹਦੇ ਵਿੱਚ ਇਹ ਵਾਲੀ ਇੱਕ ਕੌਲੀ ਆ ਜਿਹੜਾ ਪਲੇਨ ਸਿਰਕਾ ਪਾਵਾਂਗੇ, ਕਿਉਂਕਿ ਸਿਰਕਾ ਜਿਹੜਾ ਵਾ ਉਹ ਅਚਾਰ ਦੀ ਸੈਲਫ ਲਾਈਫ ਜਿਹੜਾ ਵਧਾ ਦਿੰਦਾ, ਕਿਉਂਕਿ ਆਪਾਂ ਇਹਦੇ ਵਿੱਚ ਕੱਲਾ ਸਿਰਕਾ ਪਾਉਂਦੇ ਆ, ਹੋਰ ਕੋਈ ਵੀ ਇਹੋ ਜਿਹਾ ਕੈਮੀਕਲ ਨਹੀਂ ਪਾਉਂਦੇ ਕਿ ਜਿਹਦੇ ਨਾਲ ਆਪਣਾ ਲੰਮਾ ਟਾਈਮ ਇਹ ਅਚਾਰ ਚੱਲੇ। ਵੈਸੇ ਹੀ ਆਪਣਾ ਜਿਹੜਾ ਅਚਾਰ ਆ ਵਧੀਆ ਰਹਿੰਦਾ ਵਾ ਲੰਮੇ ਟਾਈਮ ਤੱਕ। ਅਚਾਰ ਨੂੰ ਲੰਮੇ ਟਾਈਮ ਤੱਕ ਚਲਾਉਣ ਵਾਸਤੇ ਕੀ ਹਦਾਇਤਾਂ ਨੇ ਉਹ ਆਪਾਂ ਹਰ ਅਚਾਰ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਵੀ ਤੁਹਾਡਾ ਜਿਹੜਾ ਹੱਥ ਸੁੱਕੇ ਹੋਣ, ਚਮਚ ਸਾਫ਼ ਹੋਵੇ, ਆਟੇ ਵਾਲੇ ਹੱਥ ਨਾ ਹੋਣ, ਚਾਹੇ ਪੀਰੀਅਡਸ ਨਾ ਜਨਾਨੀ ਨੂੰ ਆਏ ਹੋਣ, ਚਾਹੇ ਗਿੱਲਾ ਕੋਈ ਵੀ ਚੀਜ਼ ਇਹਦੇ ਲਾਗੇ ਨਹੀਂ ਹੋਣੀ ਚਾਹੀਦੀ ਤਾਂ ਕਿ ਉਹ ਅਚਾਰ ਜਿਹੜਾ ਖਰਾਬ ਹੋ ਜੇ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੋਗੇ ਤੇ ਅਚਾਰ ਜਿਹੜੇ ਸਾਲਾਂ ਸਾਲਾਂ ਤੱਕ ਚੱਲਣਗੇ, ਕਦੇ ਵੀ ਖਰਾਬ ਨਹੀਂ ਹੋਣਗੇ। ਹੁਣ ਤੁਸੀਂ ਯਕੀਨ ਨਹੀਂ ਮੰਨਣਾ ਕਿ ਗਾਜਰ ਗੋਭੀ ਦਾ ਇੱਕ ਸਾਲ ਅਚਾਰ ਪੁਰਾਣਾ ਪਿਆ ਮੇਰੇ ਕੋਲ, ਉਹਨੂੰ ਆਪਾਂ ਲਗਾਤਾਰ ਹਿਲਾਈ ਜਾਂਦੇ ਹਾਂ। ਹੁਣ ਦੇਖੋ ਕੋਈ ਵੀ ਚੀਜ਼ ਹੈ, ਜਿਵੇਂ ਰੋਟੀ ਆਪਾਂ ਤਵੇ ਤੇ ਰੱਖਦੇ ਆ, ਉਹਨੂੰ ਆਪਾਂ ਨਾ ਟੱਚ ਕਰਾਂਗੇ ਤਾਂ ਇੱਕ ਪਾਸਾ ਸੜ ਜਾਊਗਾ। ਸੋ ਇਸ ਕਰਕੇ ਅਚਾਰ ਦੀ ਜਿਹੜੀ ਹੈ ਇੰਨੀ ਕੁ ਕੇਅਰ ਕਰਨੀ ਚਾਹੀਦੀ ਵੀ ਇਹਨੂੰ ਧੁੱਪ ਲਵਾਓ ਦੂਜੇ ਤੀਜੇ ਦਿਨ, ਬਾਕੀ ਇਹਨੂੰ ਹਿਲਾਉਂਦੇ ਰਹੋ, ਚੈੱਕ ਕਰਦੇ ਰਹੋ, ਕਦੇ ਵੀ ਅਚਾਰ ਜਿਹੜਾ ਖਰਾਬ ਨਹੀਂ ਹੁੰਦਾ। ਸੋ ਇਹ ਸੀ ਆਪਣੀ ਅਚਾਰ ਦੀ ਛੋਟੀ ਜਿਹੀ ਵੀਡੀਓ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਬਾਏ।